ਅਮਰੀਕਾ ਸਰਕਾਰ ਵੱਲੋਂ ਲਗਾਤਾਰ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਤੇ ਇਹਨਾਂ ਭਾਰਤੀਆਂ ਨੂੰ ਡਿਪੋਰਟ ਕਰਨ ਤੇ ਲਗਾਤਾਰ ਜਿੱਥੇ ਸਿਆਸੀ ਬਵਾਲ ਵੀ ਹੁੰਦਾ ਹੋਇਆ ਨਜ਼ਰ ਆ ਰਿਹਾ, ਉੱਥੇ ਹੀ ਡਿਪੋਰਟ ਕੀਤੇ ਜਾਣ ਵਾਲੇ ਨੌਜਵਾਨਾਂ ਦੇ ਪਰਿਵਾਰਾਂ ਦੇ ਵਿੱਚ ਕਾਫੀ ਰੋਸ ਵੀ ਪਾਇਆ ਜਾ ਰਿਹਾ। ਜਿੱਥੇ ਹਰ ਕੋਈ ਕਹਿ ਰਿਹਾ ਟਰੰਪ ਸਰਕਾਰ ਦੇ ਵੱਲੋਂ ਇਹ ਬਹੁਤ ਮਾੜਾ ਕੀਤਾ, ਉੱਥੇ ਹੀ ਮੋਹਾਲੀ ਦਾ ਇੱਕ ਨੌਜਵਾਨ ਸ਼ਿਵ ਸੈਨਾ ਪੰਜਾਬ ਦਾ ਪ੍ਰਧਾਨ ਸਿਮਰਨਜੀਤ ਸਿੰਘ ਮਾਨ, ਜੋ ਕਿ ਇਸ ਟਰੰਪ ਦੇ ਐਕਸ਼ਨ ਨੂੰ ਚੰਗਾ ਦੱਸ ਰਿਹਾ, ਜੋ ਕਿ ਕਹਿ ਰਿਹਾ ਟਰੰਪ ਸਰਕਾਰ ਦੇ ਵੱਲੋਂ ਬਹੁਤ ਵਧੀਆ ਕੀਤਾ ਜੋ ਇਹਨਾਂ ਨੌਜਵਾਨਾਂ ਨੂੰ ਡਿਪੋਰਟ ਕੀਤਾ। ਆਖਰ ਕੀ ਤਰਕ ਹੈ ਇਸ ਨੌਜਵਾਨ ਦਾ ਜੋ ਟਰੰਪ ਦੇ ਇਸ ਐਕਸ਼ਨ ਨੂੰ ਵਧੀਆ ਦੱਸ ਰਿਹਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਤਾਰੀਫਾਂ ਕਰ ਰਿਹਾ? ਆਖਰ ਕੀ ਕਾਰਨ ਆ, ਤੁਹਾਨੂੰ ਇਸ ਨੌਜਵਾਨ ਦੀ ਹੀ
ਜੈ ਸ਼੍ਰੀ ਰਾਮ। ਮੈਂ ਸਿਮਰਨਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਮੋਹਾਲੀ, ਸ਼ਿਵ ਸੈਨਾ ਪੰਜਾਬ। ਦੋਸਤੋ, ਤੁਸੀਂ ਇੱਕ ਪੰਜਾਬ 'ਚ ਬਹੁਤ ਮੁੱਦਾ ਭਖਿਆ ਹੋਇਆ ਹੈ, ਜੋ ਕਿ ਇੱਕ ਮੁੱਦੇ ਦਾ ਬਹੁਤ ਵਿਸ਼ਾ ਬਣਿਆ ਹੋਇਆ ਹੈ, ਜੋ ਕਿ ਅਮਰੀਕਾ ਨੇ ਬੰਦੇ ਡਿਪੋਰਟ ਕੀਤੇ ਸਨ, ਜੋ ਕਿ 30 ਬੰਦੇ ਸਾਡੇ ਪੰਜਾਬ ਦੇ ਸਨ, ਬਾਕੀ ਅਦਰ ਸਟੇਟ ਦੇ ਸਨ, ਜੋ ਕਿ ਉਹ ਪਲੇਨ ਅੰਮ੍ਰਿਤਸਰ 'ਚ ਲੈਂਡ ਹੋਇਆ ਸੀਗਾ, ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ 'ਚ ਲੈਂਡ ਹੋਇਆ ਸੀਗਾ। ਅਤੇ ਉਸ ਮੁੱਦੇ ਨੂੰ ਲੈ ਕੇ ਲੋਕਾਂ ਨੇ ਬਹੁਤ ਹਊਆ ਬਣਾ ਰੱਖਿਆ, ਜਿਵੇਂ ਕਿ ਕਹਿੰਦੇ ਕਿ ਟਰੰਪ ਨੇ ਬਹੁਤ ਮਾੜਾ ਕੀਤਾ, ਜਾਂ ਮੋਦੀ ਜੀ ਨੂੰ ਲੈ ਕੇ ਬਹੁਤ ਗੱਲਾਂ ਹੁੰਦੀਆਂ ਪਈਆਂ ਨੇ ਕਿ ਮੋਦੀ ਨੇ ਇਹ ਬਹੁਤ ਗਲਤ ਕੀਤਾ। ਦੇਖੋ ਦੋਸਤੋ, ਜਿਹੜੀ ਗੱਲ ਹੈਗੀ ਹੈ ਬਾਹਰ ਦੀ ਅਮਰੀਕਾ ਨੂੰ ਲੈ ਕੇ, ਅਤੇ ਉਹਨੇ ਟਰੰਪ ਨੇ ਡਿਪੋਰਟ ਕੀਤੇ ਸਨ, ਉੱਥੋਂ ਦੇ ਰਾਸ਼ਟਰਪਤੀ ਨੇ ਡਿਪੋਰਟ ਕੀਤੇ ਸਨ। ਮੈਂ ਤਾਂ ਕਹਿੰਦਾ ਵਧੀਆ ਕੀਤੇ ਨੇ ਡਿਪੋਰਟ, ਕੋਈ ਮਾੜਾ ਨਹੀਂ ਕੀਤਾ। ਸਾਡੇ ਨਰਿੰਦਰ ਮੋਦੀ, ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਉੱਥੇ ਜਾ ਕੇ ਗੱਲਬਾਤ ਕੀਤੀ। ਗੱਲਬਾਤ ਕਰਦਿਆਂ ਟਰੰਪ ਨੇ ਉਹਨਾਂ ਨਾਲ ਜੋ ਵੀ ਮੀਟਿੰਗ ਹੋਈ, ਮੀਟਿੰਗ 'ਚ ਗੱਲ ਫਾਈਨਲ ਹੁੰਦਿਆਂ ਉਹਨਾਂ ਨੇ ਜਿਹੜੇ ਬੰਦੇ ਡਿਪੋਰਟ ਕੀਤੇ ਸੀਗੇ ਉਹਨਾਂ ਨੂੰ ਜੇ ਉੱਥੇ ਜੇਲ੍ਹ 'ਚ ਡੱਕਿਆ ਜਾਂਦਾ, ਕਿੰਨੀ ਮਾੜੀ ਗੱਲ ਸੀਗੀ। ਟਰੰਪ ਨੇ ਬਹੁਤ ਚੰਗਾ ਕੰਮ ਕੀਤਾ, ਜੇ ਕਿ ਅੱਜ ਬੰਦੇ ਉਹ ਆਪਣੀ ਫੈਮਲੀਆਂ 'ਚ ਬੈਠੇ ਨੇ। ਠੀਕ ਹੈ, ਖਰਚਾ ਕਰਕੇ ਗਏ ਨੇ, ਉਹਨਾਂ ਦਾ ਖਰਚਾ ਹੋਇਆ, ਕਿਸੇ ਨੇ 40 ਲੱਖ ਲਾਇਆ ਨੇ, ਕਿਸੇ ਨੇ 45 ਲੱਖ ਲਾਇਆ। ਪਰ ਲੋਕੋ, ਤੁਸੀਂ ਇਹ ਵੀ ਸੋਚੋ ਕਿ ਜਿਨ੍ਹਾਂ ਦੀ ਫੈਮਲੀਆਂ 'ਚ ਬੱਚੇ ਛੋਟੇ ਵੀ ਸੀ, ਛੋਟੇ ਸਨ, ਅਤੇ ਬੱਚਿਆਂ ਨੂੰ ਡਿਪੋਰਟ ਕੀਤਾ, ਉਹਨਾਂ ਦੀ ਫੈਮਲੀਆਂ ਨੂੰ ਡਿਪੋਰਟ ਕੀਤਾ ਅਤੇ ਉਹਨਾਂ ਨੂੰ ਲੈ ਕੇ ਆਏ। ਜਿਹੜੀ ਇਹ ਸੀਗੀ ਗੱਲ, ਘਟਨਾ ਸੀਗੀ, ਇਹਨੂੰ ਤੁਸੀਂ ਸੋਚਣ ਦੀ ਲੋੜ ਹੈ। ਉਹਨੇ ਟਰੰਪ ਨੇ ਮਾੜਾ ਨਹੀਂ ਕੀਤਾ, ਉੱਥੋਂ ਦੇ ਰਾਸ਼ਟਰਪਤੀ ਨੇ। ਜੇ ਉੱਥੇ ਜੇਲ੍ਹ 'ਚ ਕਰ ਦਿੰਦਾ, ਉਹਨਾਂ ਨੂੰ ਸਜ਼ਾ ਕਰ ਦਿੰਦਾ ਉੱਥੋਂ, ਕਿਹਨੇ ਦੇਖਣਾ ਸੀਗਾ? ਕਿਹਨੇ ਦੇਖਣਾ ਸੀਗਾ? ਅਤੇ ਉਹਨੇ ਸਾਡੇ ਭਾਰਤ ਦੇ ਮੋਦੀ ਜੀ ਨੇ ਬਹੁਤ ਚੰਗਾ ਕੰਮ ਕੀਤਾ। ਉਹ ਅੱਜ ਬੰਦੇ ਆਪਣੀਆਂ ਫੈਮਲੀਆਂ 'ਚ ਤਾਂ ਬੈਠੇ ਨੇ, ਇੰਨਾ ਕੁ ਤਾਂ ਤੁਸੀਂ ਵੀ ਸਮਝਦਾਰ ਹੋ ਕਿ ਉਹ ਬੰਦੇ ਅੱਜ ਆਪਣੀਆਂ ਫੈਮਲੀਆਂ 'ਚ ਬੈਠੇ ਨੇ। ਲੋਕ ਮੋਦੀ ਜੀ ਨੂੰ ਮਾੜਾ ਕਹਿ ਰਹੇ ਨੇ, ਟਰੰਪ ਨੂੰ ਮਾੜਾ ਕਹਿ ਰਹੇ ਨੇ, ਮੈਂ ਮਾੜਾ ਨਹੀਂ ਕਹਾਂਗਾ। ਸਾਨੂੰ ਸਮਝਣ ਦੀ ਲੋੜ ਹੈ ਕਿਉਂਕਿ ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ। ਮੋਦੀ ਜੀ ਨੇ ਸਾਡਾ ਭਾਰਤ ਦਾ ਨਾਂ ਬਹੁਤ ਉੱਚਾ ਕੀਤਾ, ਜੋ ਕਿ ਲੋਕ ਉਹਨਾਂ ਨੂੰ ਬਹੁਤ ਮਾੜਾ ਬੋਲਦੇ ਨੇ, ਪਰ ਲੇਕਿਨ ਸੋਚਣ ਦੀ ਲੋੜ ਹੈ ਸਾਨੂੰ। ਜੋ ਮੋਦੀ ਜੀ ਕਰ ਗਏ ਸਾਡੇ ਇੰਡੀਆ ਲਈ ਜਾਂ ਭਾਰਤ ਲਈ ਕਹਿ ਸਕਦੇ ਹਾਂ, ਉਹ ਕੋਈ ਅੱਜ ਤੱਕ ਦੀ ਸਰਕਾਰ ਨੇ ਨਹੀਂ ਕੀਤਾ। ਬੀਜੇਪੀ ਸਰਕਾਰ ਨੇ ਜੋ ਕੰਮ ਕਰਤਾ ਸਾਡੇ ਭਾਰਤ 'ਚ, ਕੋਈ ਨਹੀਂ ਕਰ ਸਕਿਆ। ਸਾਡੇ ਨਰਿੰਦਰ ਮੋਦੀ ਜੀ ਨੇ ਬਾਹਰ ਕੰਟਰੀਆਂ 'ਚ ਜਾ ਕੇ ਬਿਜ਼ਨਸ ਨੂੰ ਲੈ ਕੇ ਸੀਗਾ, ਅਤੇ ਦੂਜਾ ਜਿਹੜੇ ਅਮਰੀਕਾ ਤੋਂ ਡਿਪੋਰਟ ਹੋਏ ਨੇ, ਅੱਜ ਵੀ ਸ਼ਾਇਦ ਪਲੇਨ ਅੱਜ ਵੀ ਕੋਈ ਲੈਂਡ ਹੋਇਆ, ਪਰ ਵਧੀਆ ਕੀਤਾ। ਜਿਹੜੇ ਉੱਥੇ ਅਨਲੀਗਲ ਰਹਿੰਦੇ ਸੀਗੇ, ਲੀਗਲ, ਜਿਹੜੇ ਲੀਗਲ ਸੀਗੇ ਉਹਨਾਂ ਤਾਂ ਨਹੀਂ, ਜਿਹੜੇ ਅਨਲੀਗਲ ਸੀਗੇ ਅਤੇ ਉਹਨਾਂ 'ਚ ਬਹੁਤ ਚੰਗਾ ਕੰਮ ਕੀਤਾ ਉਹਨਾਂ ਨੇ। ਉੱਥੋਂ ਦੀ ਸਰਕਾਰ ਨੇ, ਰਾਸ਼ਟਰਪਤੀ ਟਰੰਪ ਨੇ ਮੋਦੀ ਜੀ ਨਾਲ ਕੰਟੈਕਟ ਕੀਤਾ ਕਿ ਇਹਨਾਂ ਨੂੰ ਮੈਂ ਜੇਲ੍ਹ 'ਚ ਜਾਂ ਜੇਲ੍ਹ 'ਚ ਦੀ ਬਜਾਏ ਉਹ ਇੰਡੀਆ ਡਿਪੋਰਟ ਕੀਤੇ। ਬਹੁਤ ਚੰਗਾ ਵਧੀਆ ਕੰਮ ਸੀਗਾ। ਮੈਂ ਨਹੀਂ ਕਹਿੰਦਾ ਕਿ ਮਾੜਾ ਸੀਗਾ, ਕਿਉਂਕਿ ਮੋਦੀ ਜੀ ਨਾਲ ਗੱਲਬਾਤ ਕਰਦੇ ਉਹਨਾਂ ਨੇ, ਟਰੰਪ ਜੀ ਨੇ ਕਿਹਾ ਕਿ ਮੈਂ ਇਹਨਾਂ ਨੂੰ ਇੰਡੀਆ ਡਿਪੋਰਟ ਕਰਦਾ। ਮੋਦੀ ਜੀ ਨੇ ਕਿਹਾ ਬਿਲਕੁਲ ਸਹੀ ਹੈ, ਅਤੇ ਇਹ 'ਚ ਮਾੜਾ ਵੀ ਕੀ ਕੰਮ ਕੀਤਾ ਉਹਨਾਂ ਨੇ। ਫਿਰ ਅੰਮ੍ਰਿਤਸਰ ਏਅਰਪੋਰਟ ਨੂੰ ਲੈ ਕੇ ਗੱਲ ਆ ਗਈ। ਏਅਰਪੋਰਟ ਤਾਂ ਕਿਤੇ ਵੀ ਸਾਡਾ ਭਾਰਤ ਹੈ, ਕਿਤੇ ਵੀ ਪਲੇਨ ਲੈਂਡ ਕਰ ਸਕਦੇ ਨੇ, ਕੋਈ ਪ੍ਰੋਬਲਮ ਨਹੀਂ ਇਹ 'ਚ ਤਾਂ, ਕੋਈ ਬਹੁਤ ਵੱਡਾ ਮੁੱਦਾ ਨਹੀਂ ਹੈਗਾ ਇਹ ਵੀ ਜਿਹੜੀ ਮੋਦੀ ਜੀ ਨੇ ਕੰਮ ਕੀਤਾ ਉਹ ਕੋਈ ਨਹੀਂ ਕਰ ਸਕਦਾ। ਆਪਾਂ ਮੋਦੀ ਨੂੰ ਮਾੜਾ ਨਾ ਕਹੋ, ਸਾਨੂੰ ਸੋਚਣ ਦੀ ਸਮਝਣ ਦੀ ਲੋੜ ਹੈ ਕਿ ਜਿਹੜੇ ਮੋਦੀ ਜੀ ਕੰਮ ਕਰਕੇ ਕੋਈ ਨਹੀਂ ਕਰ ਸਕਦਾ, ਠੀਕ ਹੈ। ਅਤੇ ਦੂਜਾ ਜਿਹੜੇ ਟਰੰਪ ਨੇ ਡਿਪੋਰਟ ਕੀਤੇ ਰਾਸ਼ਟਰਪਤੀ ਜੀ ਨੇ, ਬਹੁਤ ਚੰਗਾ ਕੰਮ ਕੀਤਾ। ਮਤਲਬ ਉੱਥੋਂ ਜੇ ਜੇਲ੍ਹ 'ਚ ਸਜ਼ਾ ਕਰ ਦਿੰਦੇ ਉਹਨਾਂ ਨੂੰ, ਜੇਲ੍ਹ 'ਚ ਪਾਇਆ ਜਾਂਦਾ, ਕਿੰਨਾ ਮਾੜਾ ਹੁੰਦਾ। ਅਤੇ ਅੱਜ ਉਹ ਬੰਦੇ ਆਪਣੀਆਂ ਫੈਮਲੀਆਂ 'ਚ ਬੈਠੇ ਨੇ, ਠੀਕ ਆਪਣੀ ਫੈਮਿਲੀ 'ਚ ਤਾਂ ਬੈਠੇ ਨੇ, ਆਪਣੇ ਘਰ ਤਾਂ ਆ ਗਏ, ਸਹੀ ਸਲਾਮਤ ਤਾਂ ਹੈਗੇ ਨੇ। ਉੱਥੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਸੀ, ਕਿਹੜੀ ਜੇਲ੍ਹ 'ਚ ਪਾਉਣਾ ਸੀਗਾ, ਕਿਸੇ ਨੂੰ ਕੋਈ ਪਤਾ ਨਹੀਂ। ਇੱਥੇ ਸਿਰਫ ਲੋਕ ਗੱਲਾਂ ਬਣਾਉਂਦੇ ਨੇ। ਇੱਦਾਂ ਦਾ ਨਾ ਕੰਮ ਕਰੋ, ਪੰਜਾਬ ਦਾ ਮਾਹੌਲ ਨਾ ਖਰਾਬ ਕਰੋ, ਜੋ ਕਿ ਇਕਜੁੱਟ ਹੋਣ ਰਹੋ। ਅਤੇ ਜੋ ਮੋਦੀ ਜੀ ਕਰ ਰਹੇ ਨੇ, ਬਹੁਤ ਚੰਗਾ ਕੰਮ ਕਰ ਰਹੇ ਨੇ। ਅਤੇ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਇਸ ਵੀਡੀਓ 'ਚ ਕੋਈ।